ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਝੰਡੇਰ ਵਿੱਚ ਕੰਧ ਦੇ ਝਗੜੇ ਨੂੰ ਲੈ ਕੇ ਪਿਛਲੇ ਦਿਨੀ ਮੁਖਤਾਰ ਸਿੰਘ ਅਤੇ ਸ਼ੌਂਕੀ ਨਾਮ ਦੇ ਪਰਿਵਾਰ ਵੱਲੋਂ ਥਾਣਾ ਝੰਡੇਰ ਵਿੱਚ ਦਰਖਾਸਤਾਂ ਦਿੱਤੀਆਂ ਹੋਈਆਂ ਸੀ ਅਤੇ ਮਹਾਰਿਸ਼ੀ ਭਗਵਾਨ ਵਾਲਮੀਕ ਗੁਰੂ ਗਿਆਨਨਾਥ ਸ਼ਕਤੀ ਦਲ ਦੇ ਮੁੱਖ ਸੰਚਾਲਕ ਬਾਬਾ ਜੈਮਲ ਸਿੰਘ ਸ਼ਹਿਰੀ ਜੀ ਅਤੇ ਬਾਬਾ ਲਖਬੀਰ ਸ਼ਾਹ ਜੀ ਵੱਲੋਂ ਪਿੰਡ ਵਿੱਚ ਪਹੁੰਚ ਕੇ ਉੱਥੋਂ ਦੇ ਮੌਜੂਦਾ ਸਰਪੰਚ ਸਰਦਾਰ ਸਰਤਾਜ ਸਿੰਘ ਬਾਊ ਜੀ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਦਿੱਤੀਆਂ ਹੋਈਆਂ ਦਰਖਾਸਤਾਂ ਦਾ ਰਾਜੀਨਾਮਾ ਕਰਵਾਇਆ ਗਿਆ ਅਤੇ ਬਾਬਾ ਜੈਮਲ ਸਿੰਘ ਸ਼ਹਿਰੀ ਵੱਲੋਂ ਐਸਐਚਓ ਝੰਡੇਰ ਦਾ ਧੰਨਵਾਦ ਕੀਤਾ ਗਿਆ ਅਤੇ ਬਾਬਾ ਜੈਮਲ ਸਿੰਘ ਸ਼ਹਿਰੀ ਜੀ ਨੇ ਪਿੰਡ ਦੇ ਮੈਂਬਰ ਪੰਚਾਇਤ ਅਤੇ ਸਰਪੰਚ ਦਾ ਵੀ ਧੰਨਵਾਦ ਕੀਤਾ ਗਿਆ। ਜਤਿੰਦਰ ਸਿੰਘ ਦੀ ਮਜੀਠੇ ਤੋਂ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ ਸੱਚ।
ਚਲ ਕਰੋ ਸਵਾਲ ਕਰ ਸਵਾਲ।
ਕਰੋ ਕਰੋ।
ਅਹ ਸ਼ਹਿਰੀ ਜੀ, ਅੱਜ ਝੰਡੇਰ ਪਿੰਡ ਦੇ ਵਿੱਚ ਪਹੁੰਚੇ, ਥਾਣੇ 'ਚ ਆਪਾਂ ਖੜੇ ਆ। ਦੋ ਤਰ੍ਹਾਂ ਦਾ ਮਸਲਾ ਸੀ, ਇੱਕ ਸ਼ੌਂਕੀ ਤੇ ਦੂਜੀ ਧਿਰ ਪੂਰਨ ਸਿੰਘ ਜੀ ਦੀ।
ਪੂਰਨ ਸਿੰਘ, ਮੁਖਤਾਰ ਸਿੰਘ ਦਾ ਜੀ।
ਮੁਖਤਿਆਰ ਸਿੰਘ ਦਾ ਸੀ। ਕੀ ਫੈਸਲਾ ਕੀ ਨਿਬੜਿਆ ਜੀ ਇਹਨਾਂ ਦਾ?
ਇਹ ਜੀ ਅਸੀਂ ਤਿੰਨ ਚਾਰ ਦਿਨ ਤੋਂ ਆ ਰਹੇ ਹਾਂ ਝੰਡੇਰ ਥਾਣੇ ਦੇ ਵਿੱਚ। ਮਸਲਾ ਇਹੋ ਹੀ ਕੰਧ ਦਾ ਮਸਲਾ ਸੀ ਤੇ ਥੋੜਾ ਜਿਹਾ ਉਹ 'ਚ ਅੜਚਣ ਪੈਂਦੀ ਸੀ ਤੇ ਜਾਂ ਕੋਈ ਰਾਜੀਨਾਮਾ ਅੜ ਜਾਂਦਾ ਸੀ ਕਿਸੇ ਗੱਲ ਤੋਂ। ਅੱਜ ਕੀ ਨਾਮ ਭਾਜੀ ਸਰਪੰਚ ਸਾਹਿਬ? ਬਾਊ ਝੰਡੇਰ ਜੀ ਆਮ ਆਦਮੀ ਪਾਰਟੀ ਦੇ ਸਰਪੰਚ ਆ, ਜਿਨ੍ਹਾਂ ਨੇ ਚਾਰ ਪੰਜ ਦਿਨ ਤੋਂ ਹਾਲਾਤ ਜਿਹੜੇ ਆ ਝਗੜੇ ਦੇ ਰੋਕ ਕੇ ਰੱਖੇ ਆ। ਸੂਝਵਾਨ ਸਰਪੰਚ ਆ, ਜਿਨ੍ਹਾਂ ਨੇ ਬਹਿ ਕੇ ਅੱਜ ਬੜੀ ਤਰੀਕੇ ਦੇ ਨਾਲ ਝੰਡੇਰ ਥਾਣੇ ਦੇ ਵਿੱਚ ਰਾਜੀਨਾਮਾ ਕਰਵਾ ਦਿੱਤਾ ਵਾ। ਸਾਡੇ ਮੌਜੂਦਾ ਮੈਂਬਰ ਆ ਲਖਵਿੰਦਰ ਸਿੰਘ ਜੀ, ਬਾਬਾ ਲਖਵੀਰ ਸ਼ਾਹ ਜੀ, ਗੁਲਸ਼ਨ ਵੀਰ ਜੀ ਆਏ ਆ, ਸਾਰੇ ਹੀ ਚੇਅਰਮੈਨ ਸਾਹਿਬ, ਸਾਡੇ ਬਜ਼ੁਰਗ ਪੂਰਨ ਸਿੰਘ ਜੀ ਤੇ ਲਾਡੀ ਦਾ ਤੇ ਇੱਕ ਸ਼ੌਂਕੀ ਦਾ ਮਸਲਾ ਹੀ ਕੰਧ ਦਾ। ਸੋ ਜਿਹੜਾ ਅੱਜ ਸੁਲਝਾਇਆ ਗਿਆ ਵਾ, ਬੜੀ ਖੁਸ਼ੀ ਦੀ ਗੱਲ ਵਾ, ਜਿਹੜਾ ਝਗੜਾ ਹੋਣ ਤੋਂ ਜਿਹੜਾ ਬਚਾਅ ਹੋ ਗਿਆ ਵਾ।
ਕਿਸ ਤਰ੍ਹਾਂ ਜਿਹੜਾ ਵੀ ਇਹ ਸੁਲਝਾਇਆ ਗਿਆ ਜੀ? ਕਿਹੜੇ ਕਿਹੜੇ ਜਿਹੜੇ ਵੀ ਇੱਥੇ ਲਾਏ ਗਏ ਜਿਹੜੇ ਉਹਨਾਂ ਨੂੰ ਸ਼ੌਂਕੀ ਉਹਨਾਂ ਨੂੰ ਜਿਹੜੇ ਵੀ?
ਦੇਖੋ ਜੋ ਸਾਡੇ ਬਾਊ ਸਰਪੰਚ ਸਾਹਿਬ ਜੀ ਨੇ ਇਹ ਵੀਡੀਓ ਦੇ ਵਿੱਚ ਦੱਸਦੇ ਜੋ ਲਾਗੂ ਸ਼ਰਤਾਂ ਰੱਖੀਆਂ ਗਈਆਂ ਕਿ ਜਿਹੜੀ ਗਲੀ ਗਿਆਰਾਂ ਫੁੱਟ ਛੱਡੀ ਆ, ਉਧਰਲੀ ਇੱਕ ਸਾਈਡ ਤੇ ਜਿਹੜਾ ਪਲਾਟ ਬਾਊ ਨੇ ਕੋਈ ਲਿਆ ਵਾ, ਛੋਟਾ ਟੂਟੀ ਵਾਲਾ ਪਲਾਟ ਆ, ਉਧਰੋਂ ਕੋਈ ਆਪਣਾ ਪਾਣੀ ਕੱਢ ਲਾ ਸ- ਕੱਢ ਸਕਦਾ ਜਾਂ ਦਰਵਾਜ਼ਾ ਲਾ ਸਕਦਾ, ਬੂਹਾ ਵੀ ਲਾ ਸਕਦਾ। ਤੇ ਜਿਹੜੀ ਦੂਜੀ ਸਾਈਡ ਆ, ਯਾਨੀ ਕਿ ਬੂਹਾ ਉਧਰ ਲਾ ਸਕਦਾ ਜਿਹਦੇ ਲਾਡੀ ਵਾਲੀ ਸਾਈਡ ਆ। ਜਿਹੜੀ ਦੂਜੀ ਸਾਈਡ ਆ, ਉਧਰ ਨਾ ਕੋਈ ਬੂਹਾ, ਬਾਰੀ, ਦਰਵਾਜ਼ਾ ਕੋਈ ਨਹੀਂ ਲਾ ਸਕਦਾ। ਉਹ ਜਿਹੜੀ ਗਲੀ ਸ਼ੁਰੂ ਤੋਂ ਪੈਂਦੀ ਆ, ਉਧਰ ਉਹ ਲਾ- ਅਹ ਮੁੰਡਾ ਸ਼ੌਂਕੀ ਆਪਣਾ ਦਰਵਾਜ਼ਾ ਲਾ ਸਕਦਾ। ਸੋ ਰਾਜੀਨਾਮਾ ਸਾਰਿਆਂ ਨੇ ਵਧੀਆ ਤਰੀਕੇ ਨਾਲ ਕਰਵਾਤਾ ਵਾ ਤੇ ਐਸਐਚਓ ਆਪਣੇ ਵਧੀਆ ਵਾ, ਜਿਨ੍ਹਾਂ ਨੇ ਝਗੜਾ ਰੋਕ ਕੇ ਰੱਖਿਆ ਤੇ ਇੱਥੋਂ ਦੇ ਸਰਪੰਚ ਸੂਝਵਾਨ ਆ ਬਾਊ ਵੀਰ ਜੀ, ਜਿਨ੍ਹਾਂ ਨੇ ਝਗੜਾ ਰੋਕਿਆ। ਸੂਝਵਾਨ ਮੇਰੇ ਮੈਂਬਰ ਪੰਚਾਇਤ ਆ, ਜਿਨ੍ਹਾਂ ਨੇ ਹਾਲਾਤ ਝਗੜੇ ਦੇ ਰੋਕਦੇ ਹੋਏ ਅੱਜ ਜਿਹੜਾ ਰਾਜੀਨਾਮਾ ਕਰਵਾ ਦਿੱਤਾ ਵਾ। ਵਧੀਆ ਖੁਸ਼ੀ ਦੀ ਗੱਲ ਹੈ, ਵਧਾਈ ਪਾਤਰ ਆ ਪਿੰਡ ਜਿਨ੍ਹਾਂ ਨੇ ਅੱਜ ਰਾਜੀਨਾਮਾ ਮਨਜ਼ੂਰ ਕੀਤਾ।
ਅਗਰ ਜੇ ਕੋਈ ਇਹਨਾਂ ਦੀ ਉਲੰਘਣਾ ਕਰਦਾ ਤੇ ਤੁਹਾਡੇ ਵੱਲੋਂ ਕੀ ਜਿਹੜੀ ਵੀ ਅਹ, ਦੋਨਾਂ ਸਰਪੰਚਾਂ ਸਾਹਿਬ ਜਾਂ ਪੰਚਾਇਤ ਵੱਲੋਂ ਜਿਹੜੇ ਵੀ ਕੀ ਐਕਸ਼ਨ ਲਿਆ ਜਾਊਗਾ ਜੀ?
ਦੇਖੋ ਜੀ, ਅਸੀਂ ਭਲੇ ਪਿੰਡ ਤੋਂ ਆ। ਸਰਪੰਚ ਬਾਬਾ ਲਖਵੀਰ ਸ਼ਾਹ ਜੀ ਇੱਥੋਂ ਦੇ ਮੌਜੂਦਾ ਮੈਂਬਰ ਆ ਲਖਵਿੰਦਰ ਸਿੰਘ ਅ, ਲਖਵੀ- ਲਖਵਿੰਦਰ ਸਿੰਘ ਜੀ ਮੌਜੂਦਾ ਸਰਪੰਚ ਆ ਮੇਰੇ ਬਾਊ ਵੀਰ ਜੀ। ਵੇਖੋ ਜੀ, ਜਿਹੜੀਆਂ ਸ਼ਰਤਾਂ ਲਾਗੂ ਕੀਤੀਆਂ ਉਹਦੇ ਤਹਿਤ ਰਹਿਣਗੇ, ਨਹੀਂ ਤੇ ਜੋ ਸਾਡੇ ਮੈਂਬਰ ਪੰਚਾਇਤ ਤੇ ਸਰਪੰਚ ਵੀਰ ਜੀ ਕਹਿਣਗੇ, ਅਸੀਂ ਸਮਾਜ ਸੇਵਕ ਆ, ਅਸੀਂ ਵੀ ਉਹਦੇ ਨਾਲ ਤਨ ਮਨ ਦੇਹੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਜਿਹੜਾ ਜਿਹੜਾ ਗਲਤ ਹੋਊਗਾ ਤੇ ਅਸੀਂ ਐਕਸ਼ਨ ਲਵਾਂਗੇ ਸਾਰੇ, ਜਿਹੜਾ ਗਲਤ ਜਿਹੜਾ
ਜਿਹੜਾ ਗਲਤ ਪਾਇਆ ਗਿਆ ਉਹਦੇ ਤੇ ਮੈਂਬਰ ਪੰਚਾਇਤ ਤੇ ਸਮਾਜ ਸੇਵਕ ਹੋਣ ਦੇ ਨਾਤੇ ਆਪਾਂ ਐਕਸ਼ਨ ਲਵਾਂਗੇ ਜੀ, ਬਣਦੀ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ।
ਕਰਾਵਾਂਗੇ।
ਠੀਕ ਹੈ।
ਤੁਹਾਡੀ ਗਲੀ ਦਾ ਮਸਲਾ ਸੀ ਜਿਹੜਾ ਥਾਣਾ ਝੰਡੇਰ ਪਹੁੰਚਿਆ ਸੀ, ਪੰਚਾਇਤ ਸਰਪੰਚ ਸਾਹਿਬ ਤੁਹਾਡੇ ਨਾਲ ਖੜੇ ਨੇ, ਉਹਨਾਂ ਦਾ ਹੀ ਫੈਸਲਾ ਹੋਇਆ ਕੀਤਾ ਗਿਆ ਅੱਜ ਇੱਕ, ਜੋ ਫੈਸਲਾ ਕੀਤਾ ਗਿਆ ਤੁਹਾਨੂੰ ਮਨਜ਼ੂਰ ਹੈ ਜੀ?
ਮਨਜ਼ੂਰ ਹੈ, ਜੇ ਉਹ ਪੰਚਾਇਤ ਨੇ ਕਰਤਾ, ਸਰਪੰਚ ਸਾਹਿਬ ਨੇ ਕਰਤਾ, ਲੱਖਾ ਸੋਵਾ ਗੁਲਸ਼ਣਿਆ, ਸਾਰੇ ਆ- ਆਪਣੇ ਭੈਣ ਭਰਾ ਹੈਗੇ ਨੇ, ਇਹਨਾਂ ਜੋ ਕਰਤਾ ਠੀਕ ਹੈ, ਮਨਜ਼ੂਰ ਹੈ ਸਾਨੂੰ।
ਜਿਹੜੀਆਂ ਜਿਹੜੀਆਂ ਉਹਨਾਂ ਸ਼ਰਤਾਂ ਤੁਹਾਨੂੰ ਲਿਖਾਈਆਂ ਜਾਂ ਕੀ ਉਹ ਚੀਜ਼ ਤੇ ਸਹਿਮਤ ਜੇ?
ਹਾਂਜੀ, ਸਹਿਮਤ ਹਾਂ ਅਸੀਂ, ਠੀਕ ਹੈ, ਜੋ ਅ, ਸ਼ਰਤਾਂ ਲਿਖਾਈਆਂ ਠੀਕ ਹੈ ਇਹਨਾਂ ਨੇ।
ਦਾ ਇੱਕ ਮਸਲਾ ਸੀ ਸ਼ੌਂਕੀ ਅਤੇ ਲਾਡੀ ਦੋ ਤਰ੍ਹਾਂ ਦਾ ਗਲੀ ਦਾ ਕੋਈ ਮਸਲਾ ਸੀ।
ਮੁਖਤਾਰ ਸਿੰਘ ਦਾ ਹੀ ਜਿਹੜਾ ਗਲੀ ਦੀ ਲੈ ਕੇ
ਸਿੰਘ ਹੋਣਾ ਦਾ। ਤੇ ਥਾਣੇ ਝੰਡੇਰ ਪਹੁੰਚੇ ਜੇ, ਕੀ ਫ- ਫੈਸਲਾ ਨਿਬੜਿਆ ਜੀ?
ਅ, ਸਰ ਜੀ, ਇਹ ਨਾ ਅ, ਦੋਵੇਂ ਆਪਣੇ ਪਰਿਵਾਰ ਆ, ਐਸੀ ਪਰਿਵਾਰ ਨਾਲ ਦੋਵੇਂ ਸੰਬੰਧ ਰੱਖਦੇ ਆ ਤੇ ਸਾਡੀ ਪਾਰਟੀ ਦੇ ਦੋਵੇਂ ਬੰਦੇ ਸੀਗੇ। ਇਹ ਥੋੜਾ ਜਿਹਾ ਨਾ ਇਹਨਾਂ ਦਾ ਕੰਧ ਦਾ ਥੋੜਾ ਰੌਲਾ ਸੀ, ਕੰਧ ਦੇ ਮਸਲੇ ਤੋਂ ਲੈ ਕੇ, ਗਲੀ ਦੇ ਮਸਲੇ ਤੋਂ ਲੈ ਕੇ ਤੇ ਥੋੜਾ ਜਿਹਾ ਇਹਨਾਂ 'ਚ ਆਪੋ 'ਚ ਦੋਵਾਂ 'ਚ ਤਕਰਾਰ ਹੋ ਗਿਆ ਸੀਗਾ।
ਹੂੰ।
ਇਹਨਾਂ ਦਾ ਬਾਬਾ ਜੀ ਵੀ ਆਏ ਆ ਸਾਡੇ ਆ, ਗੁਲਸ਼ਨਵੀਰ ਚੇਅਰਮੈਨ ਨੇ ਸਾਡੇ, ਬਾਬਾ ਲੱਖਾ ਜੀ ਆ ਪੰਚਾਇਤ ਮੈਂਬਰ ਸਾਡੇ। ਅਸੀਂ ਸਾਰਿਆਂ ਨੇ ਬਹਾ ਕੇ ਇਹਨਾਂ ਦਾ ਥੋੜਾ ਪੈਸਿਆਂ ਦਾ ਦੇਣ ਲੈਣ ਜਗ੍ਹਾ ਦਾ ਉਧਰ ਉਧਰ ਹੀ ਕਰਵਾ ਕੇ ਤੇ ਇਹਨਾਂ ਦਾ ਅੱਜ ਨਿਬੇੜਤਾ।
ਕੀ ਨਿਬੜਿਆ ਜੀ, ਕਿਸ ਤਰ੍ਹਾਂ ਦਾ ਜਿਹੜਾ ਵਿਸਤਾਰ ਦੇ ਨਾਲ ਥੋੜਾ ਜਿਹਾ ਦੱਸ ਦਿਓ ਜੀ।
ਅਮ ਇਹਨਾਂ ਦਾ ਇਦਾਂ ਹੀ ਜੀ, ਜਿਹੜਾ ਜਗ੍ਹਾ ਦਾ ਦੋਵਾਂ ਚੋਵਾਂ ਮਰਲਿਆਂ ਦਾ ਰੌਲਾ ਸੀਗਾ, ਉਹ ਦੋਵਾਂ ਤਿੰਨਾਂ ਮਰਲਿਆਂ ਦੇ ਪੈਸੇ ਜਿਹੜੇ ਆ ਇਹਨਾਂ ਨੂੰ ਸ਼ੌਂਕੀ ਨੇ ਇਹਨਾਂ ਨੂੰ ਦੇਤੇ ਆ ਚਾਚਾ ਜੀ ਨੂੰ।
ਕੋਈ ਬੂਹਾ ਬਾਰੀ ਕੱਢਣ
ਬੂਹੇ ਬਾਰੀ ਕੱਢਣ ਦਾ ਜਿਹੜਾ ਵੀ ਲਿਖਿਆ ਸੀ ਕਿਹੜੇ ਪਾਸੇ ਦਾ ਹੁਣ ਜਿਹੜਾ ਵੀ ਕੱਢੂਗਾ?
ਬੂਹਾ ਜਿਹੜਾ ਪਰਲੇ ਬੰਨੇ ਪਲਾਟ ਆ, ਉਹਦਾ ਬੂਹਾ ਇਹਨੇ ਆਪਣਾ ਸ਼ੌਂਕੀ ਵੀਰ ਨੇ ਲਾਉਣਾ ਵਾ ਲਾਡੀ ਵਾਲੀ ਸਾਈਡ ਤੇ।
ਹਾਂਜੀ। ਲਾਡੀ ਵਾਲੀ ਸਾਈਡ ਦਾ। ਹਾਂਜੀ।
ਜਿਹੜਾ ਇੱਧਰਲਾ ਇਸ ਪਾਸੇ ਜਿਹੜਾ ਇਹਦਾ ਘਰ ਆ, ਇਹ ਇੱਧਰ ਇਹ ਗਲੀ ਦੇ ਵਿੱਚ ਪਰਲੇ ਬੰਨੇ ਜਿਹੜਾ ਵਾ ਕੋਈ ਬੂਹਾ ਬਾਰੀ ਜਿਹੜਾ ਵਾ ਨਹੀਂ ਲਾਊਗਾ।
ਹੂੰ। ਕੋਈ ਬੂਹਾ ਬਾਰੀ ਜਾਂ ਨਾਲੀ ਜਿਹੜੀ ਵੀ ਉਹ ਜਿਹੜਾ ਵੀ ਉਹ ਲਾਡੀ ਅਹ ਸ਼ੌਂਕੀ ਨੂੰ ਮਨਜ਼ੂਰ ਹੈ ਜੀ?
ਨਹੀਂ ਲਾਊਗਾ। ਸ਼ੌਂਕੀ ਨੂੰ ਮਨਜ਼ੂਰ ਹੈ।
ਉਹ ਪੈਸੇ ਦੀ
ਕੱਲ ਨੂੰ ਇਹਨਾਂ ਦੀ ਸਹਿਮਤੀ ਹੋ ਜੇ, ਇਹ ਲਾ ਲੈਣ, ਉਹ ਅਲੱਗ ਗੱਲ ਆ, ਪਰ ਜੋ ਫੈਸਲੇ ਦੇ ਵਿੱਚ ਲਿਖਿਆ ਵਾ ਉਹ ਉਹ ਮਤਲਬ ਅ, ਨਹੀਂ ਲਾਊ।
ਪਰ ਵੀ ਸ਼ੌਂਕੀ ਆਪਣੇ ਆਪ ਇਕੱਲਾ ਨਹੀਂ ਲਾ ਸਕਦਾ ਜੀ।
ਇਕੱਲਾ।
ਇਹ ਪਰਿਵਾਰ ਜਿਹੜੇ ਵੀ ਦੋਵੇਂ ਜਾਣੇ ਸਹਿਮਤ ਹੋਣਗੇ ਫਿਰ ਲਾ ਸਕਦੇ ਉਹਨਾਂ ਜਿਹੜੇ।
ਸਹਿਮਤ- ਸਹਿਮਤ ਹੋਣਗੇ।
ਅਗਰ ਜੇ ਕੋਈ ਇਹ ਤੋਂ ਚੀਜ਼ ਤੋਂ ਮੁਕਰਦਾ ਹੈ ਤੇ ਕੀ ਤੁਹਾਡੇ ਵੱਲੋਂ ਐਕਸ਼ਨ ਲਿਆ ਜਾਊਗਾ?
ਉਹ ਜੋ ਪੰਚਾਇਤ ਇਲੈਕਸ਼ਨ ਲਊ, ਅਸੀਂ ਇਹਨਾਂ ਦੇ ਨਾਲ ਹਾਂ ਜੀ, ਜੋ ਮੋਹਰ ਲੱਗੀ ਲਿਖਿਆ ਸਾਰਾ ਅਸੀਂ ਨਾਲ ਹਾਂ, ਜਿਹੜੀਆਂ ਗੱਲ ਹੋਈ।
ਜੇ ਮੰਨ ਲਓ ਸ਼ੌਂਕੀ ਕੱਲ ਨੂੰ ਧੱਕੇ ਨਾਲ ਉਧਰ ਨੂੰ ਬੂਹਾ ਕੱਢਦਾ ਹੈ ਜਾਂ ਕਿੱਦਾਂ ਵੀ ਹੈ ਤੇ ਉਹਦੇ ਬਾਰੇ?
ਨਹੀਂ, ਧੱਕਾ ਧੱਕਾ ਵਿਚਾਰੇ ਸ਼ੌਂਕੀ ਨੇ ਕਾਹਦਾ ਕਰਨਾ? ਇਹ ਗਰੀਬ ਬੰਦੇ, ਇਹਨਾਂ ਮਗਰ ਜਿਹੜੇ ਆ ਧੱਕਾ ਹੀ ਕਰਾਉਣਾ ਹੁੰਦਾ, ਜੇ ਕਿਸੇ ਨਾਲ ਕਰਾਉਣਾ ਮੋਹਤਬਰ ਧੱਕਾ ਕਰਾਉਂਦੇ ਆ, ਦੂਜੇ ਥੋੜਾ ਇਹਨਾਂ ਵਿਚਾਰਿਆਂ ਧੱਕਾ ਕਾਹਦਾ ਕਰਨਾ?
ਪੈਸੇ ਦੀ ਲਿਖਤ ਕੀਤੀ ਹੈ ਸਰਪੰਚ ਸਾਹਿਬ, ਉਹ ਕਿੰਨੇ ਦਾ ਹੋਇਆ ਜਿਹੜਾ ਕੋਈ ਇੱਕ ਮਰਲੇ ਜਗ੍ਹਾ ਜਿਹੜੀ ਵੱਧ ਨਿਕਲਦੀ ਪਈ ਹੈ?
ਉਹ ਪੱਚੀ ਤੀਹ ਹਜ਼ਾਰ ਰੁਪਏ ਦਾ ਹੋਇਆ ਜੀ, ਤੀਹ ਹਜ਼ਾਰ ਰੁਪਈਆ ਜਿਹੜਾ ਸ਼ੌਂਕੀ ਨੇ ਇਹਨਾਂ ਨੂੰ ਦੇਣਾ।
ਦੇਣਾ ਹੈ।
ਇਸ ਪਰਿਵਾਰ ਨੂੰ ਦੇਗਾ?
ਹਾਂ, ਉਹ ਅਸੀਂ ਹਾਂ, ਸਵੇਰੇ ਅਸੀਂ ਦਵਾ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ।